ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਕੌਮੀ ਕਨਵੀਨਰ ਜਿਹੜੇ ਇਸ ਟਾਈਮ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਭੂਆ ਦੇ ਮੁੰਡੇ ਦੇ ਘਰ ਚੋਰੀ ਹੋ ਗਈ ਆ। ਉਹਨਾਂ ਦੀ ਭੂਆ ਅਬੋਹਰ ਦੇ ਵਿੱਚ ਰਹਿੰਦੀ ਹੈ ਤੇ ਭੂਆ ਦੇ ਮੁੰਡੇ ਦੇ ਘਰ ਹੀ ਚੋਰੀ ਹੋਈ ਆ। ਜਿਹੜਾ ਚੋਰ ਆ, ਜਿਸ ਨੂੰ ਮੌਕੇ ਤੇ ਲੋਕਾਂ ਨੇ ਗਲੀ ਦੇ ਵਿੱਚ ਫੜ ਲਿਆ ਸੀ, ਸ਼ਕਲੋਂ ਤੇ ਅਕਲੋਂ ਨਸ਼ੇੜੀ ਲੱਗਦਾ ਹੈਗਾ, ਲੇਕਿਨ ਫਿਲਹਾਲ ਕਿਉਂਕਿ ਉਹਦੇ ਸੱਟਾਂ ਵੀ ਲੱਗੀਆਂ ਨੇ ਜਦੋਂ ਉਹਨੇ ਕੰਧ ਟੱਪ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਹਸਪਤਾਲ ਦੇ ਵਿੱਚ ਉਹਦੇ ਟ੍ਰੀਟਮੈਂਟ ਕਰਵਾ ਕੇ ਪੁਲਿਸ ਉਹਨੂੰ ਆਪਣੇ ਨਾਲ ਲੈ ਗਈ ਹੈ। ਉਧਰ ਅਰਵਿੰਦ ਕੇਜਰੀਵਾਲ ਦੇ ਭੂਆ ਦੇ ਮੁੰਡੇ ਤੇ ਗਲੀ ਗਵਾਂਢ ਵਾਲੇ ਲੋਕਾਂ ਨੇ ਅਬੋਹਰ ਪੁਲਿਸ ਤੇ ਇਹ ਵੀ ਦੋਸ਼ ਲਾਏ ਨੇ ਕਿ ਡੇਢ ਘੰਟੇ ਬਾਅਦ ਪੁਲਿਸ ਉੱਥੇ ਪਹੁੰਚੀ ਹੈ, ਜਦ ਕਿ ਉਹ ਇੰਤਜ਼ਾਰ ਕਰਦੇ ਰਹੇ ਨੇ। ਜਦ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਤੇ ਫਿਰ ਮੌਕੇ ਤੇ ਪੁਲਿਸ ਨੇ ਕੀ ਪੁੱਜਣਾ ਸੀ, ਡੇਢ ਘੰਟੇ ਬਾਅਦ ਪੁੱਜੀ ਆ। ਪੂਰਾ ਮਸਲਾ ਕੀ ਹੈ, ਜੋ ਉੱਥੋਂ ਦੇ ਲੋਕ ਦੱਸਦੇ ਨੇ ਕਿ ਅਰਵਿੰਦ ਕੇਜਰੀਵਾਲ ਦੀ ਇੱਕ ਭੂਆ ਅਬੋਹਰ ਰਹਿੰਦੀ ਹੈ। ਵੈਸੇ ਕਹਿੰਦੇ ਦੋ ਭੂਆ, ਇੱਕ ਗੰਗਾਨਗਰ ਵਿਆਹੀ ਹੋਈ ਹੈ, ਇੱਕ ਅਬੋਹਰ। ਖਾਸ ਕਰ ਹਰਿਆਣਾ ਦੇ ਬਹੁਤ ਸਾਰੇ ਜਿਹੜੇ ਪਰਿਵਾਰ, ਖਾਸ ਕਰਕੇ ਉਹਨਾਂ ਦੇ ਜਿਹੜੇ ਰਿਸ਼ਤੇਦਾਰੀਆਂ ਪੰਜਾਬ ਦੇ ਵਿੱਚ ਨੇ ਅਤੇ ਅਬੋਹਰ ਦੇ ਵਿੱਚ ਵੀ ਕਾਫੀਆਂ ਪੱਧਰ ਤੇ ਜਿਹੜੀ ਆ ਵੱਡੇ ਪੱਧਰ ਤੇ ਰਿਸ਼ਤੇਦਾਰੀਆਂ ਇੱਕ ਦੂਜੇ ਦੀਆਂ ਨੇ, ਜਿਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਦੀ ਇੱਕ ਭੂਆ ਤੇ ਉਹਦੇ ਭੂਆ ਦਾ ਮੁੰਡਾ ਦਾ ਘਰ ਵਾ ਅਬੋਹਰ ਦੀ ਗਲੀ ਨੰਬਰ ਇੱਕ ਦੇ ਵਿੱਚ ਆ ਘਰ ਆ, ਉੱਥੇ ਹੀ ਚੋਰੀ ਹੋਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ। ਗਲੀ ਨੰਬਰ ਇੱਕ ਦੇ ਨਾਲ ਵਾਲੀ ਗਲੀ ਦੇ ਵਿੱਚ ਵਾਸੀ ਮਹਿੰਦਰ ਬਿੰਦਲ, ਜੋ ਅਰਵਿੰਦ ਕੇਜਰੀਵਾਲ ਦੇ ਭੂਆ ਦਾ ਮੁੰਡਾ ਭਰਾ ਲੱਗਦਾ ਹੈਗਾ, ਉਹਦੇ ਘਰ ਵਿੱਚ ਅੱਜ ਦਿਨ ਦਿਹਾੜੇ ਜਿਹੜੇ ਦੱਸਿਆ ਜਾ ਰਿਹਾ ਕਿ ਚੋਰ ਘੁਸ ਜਿਹੜਾ ਚੋਰ ਆ ਉਹ ਘਰ ਦੇ ਵਿੱਚ ਕੰਧ ਟੱਪ ਕੇ ਵੜ ਗਿਆ ਤੇ ਫਿਰ ਘਰ ਦੇ ਵਿੱਚ ਜੋ ਟੂਟੀਆਂ ਲੱਗੀਆਂ ਸੀ ਉਹ ਚੋਰੀ ਕਰ ਲਈਆਂ। ਦੱਸਿਆ ਜਾ ਰਿਹਾ ਕਿ ਕੋਈ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਉਸ ਚੋਰ ਨੇ ਕਰ ਦਿੱਤਾ ਹੈਗਾ, ਕਿਉਂਕਿ ਕਾਫੀ ਭੰਨ ਤੋੜ ਕੀਤੀ ਗਈ ਹੈ ਤੇ ਜਿਹੜੀਆਂ ਬਾਥਰੂਮ ਦੇ ਵਿੱਚ ਟੂਟੀਆਂ ਲੱਗੀਆਂ ਜਾਂ ਰਸੋਈ ਦੇ ਵਿੱਚ ਲੱਗੀਆਂ ਸੀ ਉਹ ਸਾਰੀਆਂ ਤੋੜ ਕੇ ਆਪਣੇ ਨਾਲ ਲਿਜਾਉਣ ਦੀ ਕੋਸ਼ਿਸ਼ ਕਰਦਾ ਹੋਇਆ ਉਸ ਨੂੰ ਫੜ ਲਿਆ ਗਿਆ। ਚੋਰੀ ਕਰਕੇ ਜਦੋਂ ਚੋਰ ਭੱਜ ਰਿਹਾ ਸੀ ਤਾਂ ਉਹਦੇ ਪੈਰ ਦੇ ਵਿੱਚ ਕੱਚ ਵੀ ਲੱਗ ਗਿਆ, ਜਿਸ ਕਰਕੇ ਉਹ ਜ਼ਖਮੀ ਹੋ ਗਿਆ, ਲੇਕਿਨ ਭੱਜਦੇ ਹੋਏ ਚੋਰ ਨੂੰ ਪੁਲ ਉੱਥੋਂ ਦੇ ਲੋਕਾਂ ਨੇ ਮੌਕੇ ਤੇ ਹੀ ਫੜ ਲਿਆ। ਇਹ ਵੀ ਜਾਣਕਾਰੀ ਮਿਲੀ ਹੈ ਕਿ ਮਕਾਨ ਮਾਲਕ ਮਹਿੰਦਰ ਕੁਮਾਰ ਨੇ ਦੱਸਿਆ ਕਿ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਚਚੇਰੇ ਭਰਾ ਨੇ, ਭੂਆ ਦਾ ਭੂਆ ਦੇ ਮੁੰਡੇ ਲੱਗਦੇ ਨੇ ਤੇ ਅੱਜ ਸਵੇਰੇ ਕਰੀਬ ਸਾਢੇ ਸੱਤ ਵਜੇ ਇੱਕ ਚੋਰ ਉਹਨਾਂ ਦੀ ਮਕਾਨ ਦੀ ਜਿਹੜੀ ਦੀਵਾਰ ਸੀ ਉਹਨੂੰ ਟੱਪ ਕੇ ਘਰ ਵਿੱਚ ਵੜਿਆ ਤੇ ਉਹਦੇ ਕਮਰੇ ਦਾ ਸ਼ੀਸ਼ਾ ਤੋੜ ਕੇ ਜਦੋਂ ਅੰਦਰ ਉਹ ਦਾਖਲ ਹੋ ਰਿਹਾ ਸੀ ਤਾਂ ਫਿਰ ਉਹਨੇ ਟੂਟੀਆਂ ਤੋੜ ਕੇ ਚੋਰੀ ਕਰ ਲਈ ਹੈ। ਚੋਰੀ ਕਰਨ ਤੋਂ ਬਾਅਦ ਚੋਰ ਵਾਪਸ ਮੇਨ ਗੇਟ ਤੇ ਜਦੋਂ ਭੱਜਣ ਲੱਗਾ ਤਾਂ ਫਿਰ ਘਰ ਦੇ ਬਾਕੀ ਮੈਂਬਰ ਉਹਨਾਂ ਨੂੰ ਗ੍ਰਿਫਤਾਰ ਮੌਕੇ ਤੇ ਉਹਨੂੰ ਫੜ ਲਿਆ ਗਿਆ। ਇਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਆ ਔਰ ਪੁਲਿਸ ਜਿਹੜੀ ਸਿਟੀ ਵਨ ਅਬੋਹਰ ਆ ਉਹਨੂੰ ਸੂਚਨਾ ਤੇ ਦਿੱਤੀ ਗਈ ਹੈ, ਲੇਕਿਨ ਇਲਜ਼ਾਮ ਲੱਗੇ ਨੇ ਕਿ ਅਬੋਹਰ ਪੁਲਿਸ ਕਰੀਬ ਡੇਢ ਘੰਟੇ ਬਾਅਦ ਟੈਲੀਫੋਨ ਕਰਨ ਤੋਂ ਬਾਅਦ, ਸੂਚਨਾ ਦੇਣ ਤੋਂ ਬਾਅਦ ਮੌਕੇ ਤੇ ਪਹੁੰਚੀ ਆ। ਇਸ ਤੋਂ ਬਾਅਦ ਉਹਨਾਂ ਦੇ ਬੇਟੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੂੰ ਫੋਨ ਲਗਾ ਕੇ ਇਹ ਚੋਰੀ ਹੋਣ ਦੀ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ, ਜਦ ਕਿ ਡੇਢ ਘੰਟੇ ਪਹਿਲਾਂ ਫੋਨ ਕੀਤਾ ਗਿਆ ਸੀ ਤੇ ਲੋਕ ਇੰਤਜ਼ਾਰ ਕਰ ਰਹੇ ਸੀ ਗਲੀ ਦੇ ਵਿੱਚ, ਜਿਨ੍ਹਾਂ ਨੇ ਉਸ ਚੋਰ ਨੂੰ ਫੜਿਆ। ਬਾਅਦ ਚ ਪੁਲਿਸ ਪਹੁੰਚੀ ਹੈਗੀ, ਪੁਲਿਸ ਕਰਮਚਾਰੀਆਂ ਨੇ ਮਕਾਨ ਦਾ ਜਾਇਜ਼ਾ ਲਿਆ, ਜਿਸ ਤੋਂ ਬਾਅਦ ਚੋਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਸ਼ੀਸ਼ਾ ਲੱਗਣ ਕਾਰਨ ਜਿਹੜਾ ਚੋਰ ਆ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਹਿੰਦਰ ਬਿੰਦਲ ਨੇ ਪੁਲਿਸ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਤੇ ਰੋਸ ਵਿਅਕਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਨਾਮ ਦੀ ਕੋਈ ਚੀਜ਼ ਨਹੀਂ ਆ। ਜਿਹੜੇ ਅਰਵਿੰਦ ਕੇਜਰੀਵਾਲ ਦੇ ਭਰਾ ਲੱਗਦੇ ਨੇ, ਭੂਆ ਦੇ ਮੁੰਡੇ, ਉਹ ਉਹਨਾਂ ਦਾ ਦਫ਼ਤਰ ਵੀ ਆ, ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹੈਗੇ ਨੇ, ਉਹ ਗਲੀ ਦੇ ਵਿੱਚ ਹੀ ਦਫ਼ਤਰ ਬਣਾਇਆ ਗਿਆ, ਜਿਸ ਕਰਕੇ ਚੋਰ ਵੜ ਗਿਆ। ਹਾਲਾਂਕਿ ਕਹਿੰਦੇ ਕਿ ਜਿਹੜੇ ਮਕਾਨ ਮਾਲਕ ਆ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਸਾਹਮਣੇ ਘਰ ਖੜਕਾ ਦੜਕਾ ਹੋ ਰਿਹਾ, ਉਹ ਇੰਤਜ਼ਾਰ ਕਰਦਾ ਰਿਹਾ। ਜਦੋਂ ਚੋਰ ਫਿਰ ਨਿਕਲਿਆ ਗਿਆ ਤੇ ਫਿਰ ਉਹਨੂੰ ਮੌਕੇ ਤੇ ਫੜ ਲਿਆ, ਲੇਕਿਨ ਪਹਿਲਾਂ ਉਹਦੇ ਕੋਲ ਚੋਰ ਛੁੱਟ ਗਿਆ, ਲੇਕਿਨ ਬਾਅਦ ਚ ਹੋਰ ਜਿਹੜੇ ਗਲੀ ਗੁਆਂਢ ਦੇ ਵਿੱਚ ਲੋਕ ਸੀ ਉਹਨਾਂ ਨੇ ਫੜ ਲਿਆ ਗਿਆ। ਔਰ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਤੇ ਇਲਜ਼ਾਮ ਲੱਗੇ ਕਿ ਡੇਢ ਘੰਟੇ ਬਾਅਦ ਪਹੁੰਚਿਆ ਗਿਆ। ਜਿਹੜਾ ਚੋਰ ਆ ਸ਼ਕਲੋਂ ਦੇਖ ਲਓ ਜਿਹੜਾ ਨਸ਼ੇੜੀ ਲੱਗਦਾ ਹੈਗਾ, ਨਾ ਉਹਦੇ ਕੋਲ ਤੁਰਿਆ ਜਾ ਰਿਹਾ ਤੇ ਕਿਸ ਕਰਕੇ ਜਿਹੜੀ ਸ਼ਕਲੋਂ ਇਵੇਂ ਲੱਗਦਾ ਕਿ ਜਿਹੜਾ ਉਹ ਨਸ਼ੇੜੀ ਆ। ਔਰ ਇਹ ਵੀ ਹੈ ਕਿ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਤੇ ਇਸ ਤੇ ਇਹ ਵੀ ਹੈ ਕਿ ਸ਼ਾਇਦ ਚੋਰ ਨੇ ਬਾਅਦ 'ਚ ਜਾ ਕੇ ਕਬਾੜੀਏ ਨੂੰ ਵੇਚਣਾ ਹੋਊਗਾ ਤੇ ਆਪਣਾ ਜਿਹੜੀ ਆ ਲੱਤ ਲੱਗੀ ਉਹਨੂੰ ਪੂਰੀ ਕਰਨੀ ਹੋਊਗੀ, ਲੇਕਿਨ ਫਿਲਹਾਲ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜਿਹੜੇ ਚਚੇਰੇ ਭਰਾ ਅਰਵਿੰਦ ਕੇਜਰੀਵਾਲ ਦੇ ਦੱਸੇ ਜਾ ਰਹੇ ਨੇ, ਪਹਿਲਾਂ ਤੇ ਚਰਚਾ ਇਹ ਵੀ ਹੈ ਉਸ ਇਲਾਕੇ ਦੇ ਵਿੱਚ ਕਿ ਪਹਿਲਾਂ ਅਬੋਹਰ ਪੁਲਿਸ ਨੇ, ਫਾਜ਼ਿਲਕਾ ਪੁਲਿਸ ਨੇ ਉਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਸੀ। ਇੱਕ ਦੋ ਮੁਲਾਜ਼ਮ ਲੋਕਾਂ ਨੇ ਦੇਖੇ ਨੇ ਤੇ ਬਹੁਤ ਸਾਰੇ ਜਦੋਂ aam aadmi party ਦੇ ਐਮਐਲਏ ਤੇ ਮੰਤਰੀ ਉਹਨਾਂ ਦੇ ਘਰ ਆਉਂਦੇ ਜਾਂਦੇ ਚਾਹ ਦਾ ਕੱਪ ਸਾਂਝਾ ਕਰ ਹੀ ਆਉਂਦੇ, ਲੇਕਿਨ ਲੋਕ ਸਭਾ ਚੋਣਾਂ ਦੇ ਦੌਰਾਨ ਇੱਕ ਵਿਵਾਦ ਉੱਠਿਆ, ਜਿਸ ਕਰਕੇ ਕਈ ਜਿਹੜੇ aam aadmi party ਦੇ ਵਰਕਰ ਜਾਂ ਐਮਐਲਏ ਉਹਨਾਂ ਨੇ ਉਹਨਾਂ ਦੇ ਚਚੇਰੇ ਭਰਾ ਕੋਲੋਂ ਨਾਤਾ ਤੋੜ ਲਿਆ ਸੀ। ਇਹ ਫਾਜ਼ਿਲਕਾ ਪੁਲਿਸ ਵੀ ਤੇ ਬਠਿੰਡਾ ਪੁਲਿਸ ਚੰਗੀ ਤਰ੍ਹਾਂ ਜਾਣਦੀ ਹੈਗੀ, ਲੇਕਿਨ ਇਹ ਹੈ ਕਿ ਚੋਰੀ ਹੋਈ ਹੈ ਅਰਵਿੰਦ ਕੇਜਰੀਵਾਲ ਦੀ ਭੂਆ ਦੇ ਮੁੰਡੇ ਦੇ ਘਰ। ਹੁਣ ਉਹ ਨਸ਼ੇੜੀ ਦੱਸਿਆ ਜਾ ਰਿਹਾ ਔਰ ਪੁਲਿਸ ਇਸ ਗੱਲ ਦੇ ਹੁਣ ਜਾਂਚ ਕਰ ਰਹੀ ਹੈ ਕਿ ਕੀ ਇਸ ਚੋਰ ਨੇ ਜੋ ਨਸ਼ੇੜੀ ਲੱਗ ਰਿਹਾ ਕਿ ਇਹਨੇ ਹੋਰ ਘਰਾਂ ਦੇ ਵਿੱਚ ਜਾਂ ਹੋਰ ਦਫ਼ਤਰਾਂ ਦੇ ਵਿੱਚ ਵੀ ਜਾ ਕੇ ਚੋਰੀ ਕੀਤੀ ਆ ਤੇ ਕਿੰਨੇ ਸਮੇਂ ਤੋਂ ਨਸ਼ਾ ਕਰ ਰਿਹਾ ਤੇ ਕਿੰਨੀਆਂ ਕਿ ਇਹਨਾਂ ਨੇ ਚੋਰੀ ਕੀਤੀ ਆ, ਉਹ ਹੁਣ ਪੁਲਿਸ ਵੱਲ ਦਾ ਜਾਂਚ ਦਾ ਵਿਸ਼ਾ। ਹੁਣ ਫਿਲਹਾਲ ਇਸ ਜਾਣਕਾਰੀ ਨੂੰ ਤੁਹਾਡੇ ਤੋਂ ਲੈਣੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।